35,000 ਅਤੇ ਹੋਰ ਘਰੇਲੂ ਸਮਾਨ ਲਈ ਹੀ ਕਰਾ ਲਿਆ ਸਕੇ ਭੈਣ ਭਰਾ ਨੇ ਵਿਆਹ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਭੈਣ ਭਰਾ ਦਾ ਰਿਸ਼ਤਾ ਸਭ ਤੋਂ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਏ, ਪਰ ਹੁਣ ਇੱਕ ਛੋਟੇ ਜਿਹੇ ਲਾਲਚ ਲਈ ਭੈਣ ਭਰਾ ਨੇ ਹੀ ਕਰਵਾ ਲਿਆ ਵਿਆਹ। ਜਿਹੜੀ ਭੈਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਸੀ, ਉਸੇ ਨਾਲ ਹੀ ਲੈ ਲਏ ਸੱਤ ਫੇਰੇ। ਭਰਾ ਨੇ ਵੀ ਰਿਸ਼ਤੇ ਤਾਰ-ਤਾਰ ਕਰਕੇ ਆਪਣੀ ਭੈਣ ਦੇ ਗਲ ਵਿੱਚ ਪਾਇਆ ਮੰਗਲ ਸੂਤਰ। ਦਰਅਸਲ ਇਸ ਭੈਣ ਭਰਾ ਨੇ ਇੱਕ ਸਰਕਾਰੀ ਸਕੀਮ ਦਾ ਫਾਇਦਾ ਲੈਣ ਦੇ ਲਈ ਆਪਸ ਵਿੱਚ ਵਿਆਹ ਕਰਵਾ ਲਿਆ। ਤੁਹਾਨੂੰ ਦੱਸ ਦਈਏ ਕਿ ਯੂਪੀ ਵਿੱਚ ਸਮੂਹਿਕ ਵਿਆਹ ਯੋਜਨਾ ਤਹਿਤ 38 ਜੋੜਿਆਂ ਦਾ ਵਿਆਹ ਕਰਵਾਇਆ ਗਿਆ ਸੀ, ਜਿਸ ਵਿੱਚ ਸਰਕਾਰ ਵੱਲੋਂ ਇਹਨਾਂ ਜੋੜਿਆਂ ਨੂੰ 35,000 ਰੁਪਏ ਅਤੇ ਘਰੇਲੂ ਸਮਾਨ ਵੀ ਦਿੱਤਾ ਜਾ ਰਿਹਾ ਸੀ। ਪਰ ਜਦੋਂ ਵਿਆਹ ਹੋਣ ਤੋਂ ਬਾਅਦ ਅਧਿਕਾਰੀਆਂ ਨੂੰ ਪਤਾ ਲੱਗਿਆ ਕਿ ਇਸ ਸਕੀਮ ਦਾ ਫਾਇਦਾ ਲੈਣ ਲਈ ਇੱਕ ਭੈਣ ਭਰਾ ਵੀ ਵਿਆਹ ਕਰਵਾ ਰਹੇ ਨੇ, ਤਾਂ ਉਹਨਾਂ ਨੇ ਭੈਣ ਭਰਾ ਦੇ ਜੋੜੇ ਤੋਂ ਪੈਸੇ ਅਤੇ ਸਮਾਨ ਵਾਪਸ ਲੈ ਲਿਆ। ਸੋ ਇਸ ਭੈਣ ਭਰਾ ਨੂੰ ਸਰਕਾਰੀ ਸਕੀਮ ਤਾਂ ਨਹੀਂ ਮਿਲੀ, ਪਰ ਲੋਕਾਂ ਤੋਂ ਲਾਹਨਤਾਂ ਬਹੁਤ ਮਿਲੀਆਂ। ਤੁਹਾਡੇ ਇਸ ਭੈਣ ਭਰਾ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।